ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਪਹਿਲੇ ਆਪਣੇ ਸੋਲੋ ਟ੍ਰਿਪ ਤੇ, ਸੋ ਨਾਲ ਦੀ ਨਾਲ ਬਣੇ ਰਹੋ, ਪੂਰੀ ਵੀਡੀਓ ਜ਼ਰੂਰ ਦੇਖਿਓ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਸਟੈਂਡ ਤੋਂ ਬਾਹਰੋਂ ਲਵਾਂਗੇ ਆਪਾਂ ਆਟੋ। ਇੱਧਰੋਂ ਸਾਹਮਣੇ ਆਟੋ ਲੱਗੇ, ਇੱਥੋਂ ਆਟੋ ਲੈ ਕੇ ਆਪਾਂ ਅੱਗੇ ਜਾਵਾਂਗੇ। ਸਾਹਮਣੇ ਰੇਲਵੇ ਸਟੇਸ਼ਨ ਆ, ਇੱਧਰੋਂ ਆਪਾਂ ਟਿਕਟ ਲੈ ਕੇ ਤੇ ਪਠਾਨਕੋਟ ਵਾਲੀ ਟ੍ਰੇਨ ਤੇ ਬੈਠਾਂਗੇ। ਗੱਡੀ ਨਿਕਲ ਗਈ, ਪੰਜ ਵਜੇ ਆਊਗੀ ਹੁਣ। ਫਿਰ ਹੁਣ ਆਪਾਂ ਵਾਪਸ ਜਾਵਾਂਗੇ ਬੱਸ ਸਟੈਂਡ ਤੇ ਉੱਥੋਂ ਲਵਾਂਗੇ ਬੱਸ ਪਠਾਨਕੋਟ ਦੀ। ਫਾਈਨਲੀ ਧੱਕੇ ਖਾ ਖੂ ਕੇ ਆਪਾਂ ਪਹੁੰਚ ਗਏ ਪਠਾਨਕੋਟ। ਆਲੇ ਦੁਆਲੇ ਪਹਾੜੀ ਏਰੀਆ ਵਾ ਤੇ ਵਿਚਕਾਲੇ ਸ਼ਹਿਰ ਵਸਿਆ ਹੋਇਆ। ਪਠਾਨਕੋਟ ਪਹੁੰਚ ਗਏ ਸੀ ਆਪਾਂ ਤੇ ਇੱਧਰ ਆਪਣਾ ਦੋਸਤ ਹੈ, ਇਹਦਾ ਘਰ ਹੈ। ਆਪਾਂ ਇੱਥੇ ਰਾਤ ਰੁਕਾਂਗੇ ਤੇ ਕੱਲ ਨੂੰ ਅੱਗੇ ਦਾ ਸਫ਼ਰ ਤੈਅ ਕਰਾਂਗੇ। ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ ਵਿੱਚ। ਅੱਜ ਆਪਣਾ ਦੂਜਾ ਦਿਨ ਆ ਸੋਲੋ ਟਰੈਵਲ ਹੈਗਾ। ਸੋ ਰਾਤ ਆਪਾਂ ਇੱਥੇ ਰੁਕੇ ਸੀਗੇ ਜੱਜ ਬਾਈ ਦੇ ਘਰੇ। ਸੋ ਇਹ ਆਪਣਾ ਸਮਾਨ ਤਿਆਰ ਆ। ਸੋ ਆਪਾਂ ਹੁਣ ਅੱਗੇ ਨਿਕਲਾਂਗੇ, ਇੱਥੋਂ ਪਠਾਨਕੋਟ ਤੋਂ ਲਵਾਂਗੇ ਬੱਸ ਤੇ ਜਾਵਾਂਗੇ ਧਰਮਸ਼ਾਲਾ। ਬੱਸ 'ਚ ਆਪਾਂ ਬਹਿ ਗਏ ਆ, ਹੁਣ ਸਾਢੇ ਅੱਠ ਵਜੇ ਤੁਰੂਗੀ ਇੱਥੋਂ। ਸੋ ਆਪਾਂ ਨੂੰ ਦੋ ਢਾਈ ਘੰਟੇ ਵਿੱਚ ਧਰਮਸ਼ਾਲਾ ਪਹੁੰਚਾ ਦੇਗੀ। ਧਰਮਸ਼ਾਲਾ ਇੱਥੋਂ ਪਚਾਸੀ ਕੁ ਕਿਲੋਮੀਟਰ ਦੂਰ ਆ, ਸੋ ਥੋੜਾ ਟਾਈਮ ਲੱਗੂਗਾ, ਦੋ ਢਾਈ ਘੰਟੇ ਦਾ ਰੋਡ ਆਪਾਂ ਨੂੰ ਲੈ ਕੇ ਪਹੁੰਚ ਜਾਊਗੀ ਇੱਥੇ ਧਰਮਸ਼ਾਲਾ। ਫਾਈਨਲੀ ਆਪਾਂ ਪਹੁੰਚ ਗਏ ਧਰਮਸ਼ਾਲਾ ਦੇ ਬੱਸ ਸਟੈਂਡ ਤੇ। ਇੱਥੋਂ ਅੱਗੇ ਆਪਾਂ ਘੁੰਮਣ ਵਾਲੀਆਂ ਜਗ੍ਹਾ ਦੇਖਾਂਗੇ ਤੇ ਉਧਰ ਨੂੰ ਜਾਵਾਂਗੇ। ਮੈਂ ਸਾਹਮਣੇ ਇੱਥੇ maclodganj ਆ ਗਿਆ ਸੀਗਾ, ਉੱਥੇ ਮਿਲੀ ਨਹੀਂ ਆਪਾਂ ਨੂੰ ਜਗ੍ਹਾ ਜਾਂ ਜਾਣ ਲਈ। ਸੋ ਮੈਂ ਸੋਚਿਆ ਪਹਿਲਾਂ maclodganj ਆਈਏ, ਉਸ ਤੋਂ ਬਾਅਦ ਅੱਗੇ ਦਾ ਆਪਾਂ ਸਫ਼ਰ ਤੈਅ ਕਰਾਂਗੇ। maclodganj ਦੇ ਬੱਸ ਅੱਡੇ ਤੋਂ ਇਦਾਂ ਦਾ ਕੁਝ ਝਾਕਾ, ਬੱਦਲ ਹੋਇਆ, ਬਸ ਡਰ ਆ ਵੀ ਮੀਂਹ ਨਾ ਪਵੇ, ਇੰਨਾ ਔਖਾ ਹੋ ਜਾਣਾ ਆਪਣਾ। ਇੱਥੋਂ ਤੱਕ ਆਇਆ ਚਾਰ ਕਿਲੋਮੀਟਰ ਧਰਮਸ਼ਾਲਾ ਤੋਂ ਵਾਇਆ ਬੱਸ ਦੇ ਆਉਂਦਾ ਇੱਧਰੋਂ। ਸੋ ਸਿੱਧਾ ਇੱਕ ਰੋਪਵੇ ਵੀ ਆ, ਉਹਦੇ ਥਰੂ ਵੀ ਆਉਂਦਾ ਬੰਦਾ ਤੇ ਉਹ ਦੋ ਕਿਲੋਮੀਟਰ ਪੈਂਦਾ, ਪਰ ਉਹ ਮਹਿੰਗਾ ਪੈਂਦਾ। ਸੋ ਬੱਸ 'ਚ ਵੀਹ ਰੁਪਏ ਲੱਗਦੇ ਸਾਰੇ। ਸੋ ਇੱਦਾਂ ਤੁਸੀਂ ਆ ਸਕਦੇ ਹੋ ਇਹਦੇ ਥਾਂ। ਸਾਹਮਣੇ ਮੋਨੈਸਟਰੀ ਆ, ਆਪਾਂ ਉੱਥੇ ਜਾਵਾਂਗੇ ਹੁਣ, ਦੇਖਦੇ ਆ ਉੱਧਰ ਜਾ ਕੇ। ਰਸ਼ ਕਾਫੀ ਆ।
ਸਾਹਮਣੇ ਇਹ ਬਣਿਆ ਹੋਇਆ ਘੁਮਾਉਣ ਵਾਲਾ, ਨਾਂ ਨਹੀਂ ਪਤਾ ਕੀ ਕਹਿੰਦੇ, ਬਟ ਇਹ ਇੱਥੇ ਮਹਾਤਮਾ ਬੁੱਧ ਦੀਆਂ ਕਾਫੀ ਫੋਟੋਆਂ ਜਾਂ ਛੋਟੀਆਂ ਛੋਟੀਆਂ ਮੂਰਤੀਆਂ ਲੱਗੀਆਂ। ਇੱਧਰ ਫੋਟੋ ਲੱਗੀ ਹੋਈ ਆ ਦਲਾਈ ਲਾਮਾ ਜੀ ਦੀ। ਸੋ ਕਾਫੀ ਸੋਹਣਾ, ਦੇਖ ਕੇ ਮਜ਼ਾ ਆ ਗਿਆ। ਇਹਨੂੰ ਘੁਮਾਉਣ ਦੇ ਉੱਤੇ ਬੈਲ ਵੱਜਦੀ ਆ, ਉਹ ਜਿਹੜੀ ਸਾਹਮਣੇ ਲੱਗੀ ਹੋਈ ਆ ਉਹ ਬੈਲ ਵੱਜਦੀ। ਮੇਰੇ ਪਿੱਛੇ ਨਾ ਬੁੱਧਿਸਟ ਮੋਨੈਸਟਰੀ ਆ, ਇਹਦੇ ਵਿੱਚ ਪਾਠ ਪੂਜਾ ਕਰ ਰਹੇ ਆ ਉਹ। ਪਹਿਲੀ ਵਾਰੀ ਦੇਖਿਆ, ਮਤਲਬ ਵੱਖਰਾ ਐਕਸਪੀਰੀਅੰਸ ਨਜ਼ਰ ਆਇਆ ਮੈਨੂੰ।
དང པདྨ ལས སྐྱེས པའི པདྨ གང བ ཡིན དང པདྨ དང ལྡན པའི ཡན དང པདྨ དང རིན པོ ཆེ འཛིན པའི སྐྱེ བ དེ འདྲ ཡི།
ਇਸ ਅੰਦਰ ਮਹਾਤਮਾ ਬੁੱਧ ਜੀ ਦੀ ਮੂਰਤੀ ਲੱਗੀ ਹੋਈ ਆ ਔਰ ਕਾਫੀ ਸੋਹਣਾ। ਕਾਫੀ ਸੋਹਣੀ ਮੂਰਤੀ। ਇੱਧਰ ਇਹ ਘੁਮਾਉਣ ਵਾਲੇ ਆ, ਇਹਨਾਂ ਦੇ ਮੰਤਰ ਲਿਖੇ ਹੁੰਦੇ ਆ, ਜਿੰਨੀ ਵਾਰੀ ਘੁਮਾਈ ਜਾਓਗੇ ਉਹ ਮੰਤਰ ਪੜ੍ਹੇ ਜਾਂਦੇ। ਇੱਦਾਂ ਕੁਝ ਇੱਦਾਂ ਦਾ ਸਿਸਟਮ ਹੈ ਇਹਨਾਂ ਦਾ।
ਮੋਨੈਸਟਰੀ ਤੋਂ ਪਹਾੜਾਂ ਦਾ ਝਾਕਾ ਕੁਝ ਇਦਾਂ ਦਾ ਨਜ਼ਰ ਆਉਂਦਾ, ਕਾਫੀ ਉੱਚੇ ਪਹਾੜ ਨੇ ਆਲੇ ਦੁਆਲੇ। ਅੰਦਰ ਮੈਂ ਬੈਠਾ, ਕਾਫੀ ਟਾਈਮ ਮੈਂ ਰੁਕਿਆ, ਦੇਖਿਆ, ਘੁੰਮਿਆ ਤਾਂ ਸੋਹਣਾ ਲੱਗਾ ਇੱਥੋਂ ਦਾ। ਜਿਹੜਾ ਮੈਂ ਬੁੱਧ ਮੰਦਿਰ ਕਹਿ ਰਿਹਾ ਸੀਗਾ, ਉਹਦੇ ਵਿੱਚ ਜਿਹੜੀ ਮਹਾਤਮਾ ਬੁੱਧ ਦੀ ਮੂਰਤੀ ਕਹਿ ਰਿਹਾ ਸੀ, ਉਹ ਮੂਰਤੀ ਮਹਾਤਮਾ ਬੁੱਧ ਦੀ ਨਹੀਂ ਆ, ਉਹ ਕਿਸੇ ਹੋਰ ਮਹਾਂਪੁਰਸ਼ ਦੀ ਆ ਜੋ ਅੱਠਵੀਂ ਸ਼ਤਾਬਦੀ ਦੇ ਇਹ ਸਮੇਂ ਇੱਧਰ ਆਏ, ਫਿਰ ਇੱਥੋਂ ਭੂਟਾਨ ਉੱਥੇ ਚਲੇ ਗਏ ਤਿੱਬਤ, ਤੇ ਉੱਥੇ ਜਾ ਕੇ ਆਪਣਾ ਜਿਹੜਾ ਇਹਨਾਂ ਦਾ ਧਰਮ ਅਪਣਾਇਆ, ਸੋ ਪ੍ਰਚਾਰ ਕੀਤਾ। ਉਸ ਹਿਸਾਬ ਨਾਲ ਇਹਨਾਂ ਦਾ ਲਿਖਿਆ ਹੋਇਆ ਵਾ, ਮੈਂ ਵਿੱਚ ਥੋੜ੍ਹਾ ਜਿਹਾ ਸ਼ਾਰਟ ਪਾਇਆ, ਉਹ ਭਾਵੇਂ ਪੌਜ਼ ਕਰਕੇ ਤੁਸੀਂ ਪੜ੍ਹ ਲਿਓ। ਮੈਂ ਮੋਨੈਸਟਰੀ ਦੇਖ ਕੇ ਆ ਗਿਆ ਸੀ ਅੰਦਰੋਂ, ਤਾਂ ਹੁਣ ਆਪਾਂ ਜਾ ਰਹੇ ਹਾਂ ਭਾਗਸੂਨਾਗ ਵਾਟਰਫਾਲ, ਜਿਹੜਾ ਕਿ ਇੱਥੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ। ਸੋ ਆਪਾਂ ਹੁਣ ਰਸਤੇ 'ਚ ਤੁਹਾਨੂੰ ਨਾਲੇ ਦਿਖਾਵਾਂਗੇ, ਨਾਲੇ ਵਾਟਰਫਾਲ ਦਿਖਾਵਾਂ। ਸਾਹਮਣੇ ਬੋਰਡ ਲੱਗਾ ਹੋਇਆ ਹੈ, ਇਹਦੇ ਤੇ ਲਿਖਿਆ ਹੈ ਇੱਕ ਬੰਨੇ ਵਾਟਰਫਾਲ, ਇੱਕ ਬੰਨੇ ਧਰਮਕੋਟ। ਡੇਢ ਕਿਲੋਮੀਟਰ ਭਾਗਸੂਨਾਗ ਵਾਟਰਫਾਲ ਆ। ਸੋ ਇੱਧਰ ਦੀ ਆਪਾਂ ਚੱਲਦੇ ਹਾਂ। ਪਹਾੜਾਂ ਦਾ ਇੱਧਰਲਾ ਕੁਝ ਝਾਕਾ ਇਦਾਂ ਦਾ, ਇੱਧਰ ਉੱਚੇ ਉੱਚੇ ਪਹਾੜ। ਉਹ ਇੱਧਰਲਾ ਕਾਫੀ ਵਧੀਆ ਏਰੀਆ, ਠੰਡਾ ਇਲਾਕਾ। ਥੋੜਾ ਥੋੜਾ ਤੁਰਨ ਕਰਕੇ ਗਰਮੀ ਲੱਗਣ ਡਈ ਮੈਨੂੰ। ਸਾਹਮਣੇ ਜਿਹੜੇ ਪਹਾੜ ਆ ਉਹ ਕਾਫੀ ਉੱਚੇ ਆ, ਪਰ ਜਿਹੜਾ ਮਜ਼ਾ ਖੱਡ ਨੂੰ ਦੇਖ ਕੇ ਆਉਂਦਾ ਨਾ ਨੀਵੀਂ ਥਾਂ ਤੇ ਬਹੁਤ ਦੂਰ ਤੱਕ, ਉਹ ਵੱਖਰਾ ਹੀ ਆ। ਇਨਕ੍ਰੈਡੀਬਲ। ਇੱਥੇ ਗੋਰੇ ਲੋਕ ਵੀ ਕਾਫੀ ਆਉਂਦੇ ਆ। ਸੋ ਇਹਦੇ ਨੇੜੇ ਇੱਕ ਧਰਮਕੋਟ ਪਿੰਡ ਆ, ਉਹਦੇ ਵਿੱਚ ਇਜ਼ਰਾਈਲੀ ਲੋਕ ਕਾਫੀ ਰਹਿੰਦੇ ਆ। ਉਹ ਆਪਾਂ ਉੱਥੇ ਵੀ ਜਾਵਾਂਗੇ, ਪਹਿਲਾਂ ਇੱਧਰ ਵਾਟਰਫਾਲ ਵੱਲ ਜਾਈਏ, ਉਹ ਦੇਖ ਕੇ ਫਿਰ ਉੱਧਰ ਨੂੰ ਨਿਕਲ ਜਾਵਾਂਗੇ। ਇੱਧਰ ਸਾਹਮਣੇ ਜਿਹੜਾ ਅੰਦਰ ਮੰਦਿਰ ਆ, ਭਾਗਸੂ ਨਾਗ ਮੰਦਿਰ, ਇਹ ਵੀ ਕਾਫੀ ਪਪੂਲਰ ਆ। ਇਹਦੇ ਨਾਂ ਤੇ ਹੀ ਅੱਗੇ ਵਾਟਰਫਾਲ ਲੱਗਿਆ, ਮਤਲਬ ਨਾਂ ਤੇ ਹੀ ਰੱਖਿਆ ਹੋਇਆ ਨਾਂ। ਸਾਹਮਣੇ ਜਿਹੜਾ ਤਲਾਬ ਦੇਖ ਰਹੇ ਆ, ਇਹ ਇੱਕ ਜਿਹੜਾ ਮਤਲਬ ਉੱਤੋਂ ਪਾਣੀ ਆ ਰਿਹਾ ਮੰਦਿਰ ਦੇ ਵਿੱਚੋਂ ਦੀ ਹੋ ਕੇ, ਇੱਥੇ ਪਾਣੀ ਜਮ੍ਹਾਂ ਹੁੰਦਾ ਏ। ਮੰਦਿਰ 'ਚ ਜਿਹੜਾ ਪਾਣੀ ਆਉਂਦਾ ਉਹ ਇੱਥੋਂ ਦੀ ਨਿਕਲਦਾ ਏ, ਫਿਰ ਇਹਦੇ ਵਿੱਚ ਪੈ ਕੇ ਆ ਕੁੰਡ 'ਚ ਤੇ ਆ ਸਰੋਵਰ 'ਚ ਸਾਹਮਣੇ ਪੈ ਜਾਂਦਾ। ਸਾਹਮਣੇ ਉਹ ਵਾਟਰਫਾਲ ਆ, ਪਰ ਥੋੜਾ ਜਿਹਾ ਦੂਰ ਆ, ਬਟ ਇੱਥੋਂ ਤੁਹਾਨੂੰ ਕਲੀਅਰ ਦਿਖਣਾ ਨਹੀਂ। ਬਟ ਹੁਣ ਮੈਂ ਨੇੜੇ ਜਾਊਂਗਾ, ਉੱਥੋਂ ਦਾ ਤੁਹਾਨੂੰ ਪੂਰਾ ਕਲੀਅਰ ਦਿਖਾਊਂਗਾ। ਇੱਥੇ ਦੀ ਬਿਊਟੀ ਜਿਹੜੀ ਆ ਨਾ, ਉਹ ਮਤਲਬ ਆ ਕੇ ਹੀ ਦੇਖ ਸਕਦੇ ਆ ਬੰਦਾ। ਏਦਾਂ ਕੈਮਰੇ 'ਚ ਜੋ ਉਨੀ ਵਧੀਆ ਨਹੀਂ ਲੱਗਦਾ ਜਿੰਨਾ ਮਤਲਬ ਸਾਹਮਣੇ ਦੇਖ ਕੇ, ਰੀਅਲ 'ਚ ਦੇਖ ਕੇ ਵਧੀਆ ਲੱਗਦਾ।
ਚੰਗਾ ਜ਼ੋਰ ਲੱਗਣ ਡਿਆ ਈ। ਉਹ ਥੱਲੇ ਪੁਆਇੰਟ ਤੇ ਉਹਨਾਂ ਫੋਟੋਆਂ ਖਿੱਚੀਆਂ। ਸੋ ਇੱਥੋਂ ਆਪਾਂ ਅੱਗੇ ਜਾਵਾਂਗੇ ਉਹ ਉੱਪਰ ਤੱਕ। ਇਦਾਂ ਦਾ ਝਾਕਾ ਸਾਹਮਣੇ, ਸਾਹ ਚੜਦਾ ਕਿਉਂਕਿ ਉੱਚਾ ਨੀਵਾਂ ਥਾਂ ਵਾ, ਸੋ ਲੱਤਾਂ ਦਾ ਤਾਂ ਜ਼ੋਰ ਲੱਗਣਾ ਹੀ ਆ। ਸਾਹਮਣੇ ਪੱਥਰ ਬੜੇ ਵੱਡੇ ਵੱਡੇ, ਪਹਿਲੀ ਵਾਰੀ ਏਡੇ ਵੱਡੇ ਜਿਹੜੇ ਪੱਥਰ ਆ, ਸਟੋਨ ਦੇਖੇ ਆ। ਇੱਧਰ ਸਾਹਮਣੇ ਜਿਹੜਾ ਇਹਨੂੰ ਕਹਿੰਦੇ ਆ ਭਾਗਸੂਨਾਗ ਵਾਟਰਫਾਲ। ਸੋ ਇਹਦੇ ਵਿੱਚੋਂ ਦੀ ਇਦਾਂ ਪਾਣੀ ਉੱਪਰ ਦੀ ਆ ਆਉਣ ਡਿਆ ਥੱਲੇ। ਉਹ ਸਾਹਮਣੇ ਪੱਥਰ ਆ ਵੱਡੇ, ਪਹਾੜਾਂ ਪੱਥਰ ਜਿਹੜੇ ਹੁੰਦੇ ਪਹਾੜਾਂ ਦੇ ਵਿੱਚ, ਉਹਨਾਂ ਦੇ ਵਿੱਚ ਦੀ ਹੁੰਦਾ ਹੋਇਆ ਪਾਣੀ ਸਿੱਧਾ ਸਿੱਧਾ ਥੱਲੇ ਦੀ ਥੱਲੇ ਦੀ ਇੱਥੋਂ ਉਹ ਸਾਹਮਣੇ ਉਧਰ ਨੂੰ ਨਿਕਲ ਜਾਂਦਾ। ਮੇਰੇ ਪਿੱਛੇ ਆ ਭਾਗਸੂਨਾਗ ਵਾਟਰਫਾਲ। ਸੋ ਕਾਫੀ ਮਿਹਨਤ ਕਰਨ ਤੋਂ ਬਾਅਦ ਮੈਂ ਇੱਥੇ ਪਹੁੰਚ ਗਿਆ। ਸਾਹਮਣੇ ਵਾਟਰਫਾਲ ਆ, ਕਈ ਲੋਕ ਇੱਥੇ ਫੋਟੋਆਂ ਖਿੱਚ ਰਹੇ ਆ, ਨਜ਼ਾਰੇ ਲੈ ਰਹੇ। ਇੱਧਰ ਦੀ ਝਰਨਾ ਵਗ ਰਿਹਾ, ਕਾਫੀ ਇਹ ਦਾ ਰੌਲਾ ਪੈ ਰਿਹਾ। ਆਪਾਂ ਫਾਈਨਲੀ ਪਹੁੰਚ ਗਏ ਭਾਗਸੂਨਾਗ ਵਾਟਰਫਾਲ। ਉਹ ਇਦਾਂ ਦਾ ਕੋਈ ਨਹੀਂ ਝਾਕਾ ਇਹਦਾ, ਨਜ਼ਾਰੇ ਸੋਹਣਾ ਆਦਾ, ਪਰ ਪਾਣੀ ਘੱਟ ਆ ਰਿਹਾ। ਸਾਹਮਣੇ ਫੋਟੋਆਂ ਆਪਾਂ ਇੱਥੇ ਬਹਿ ਕੇ ਕਰਾਈਆਂ ਤੇ ਇਧਰੋਂ ਆਪਾਂ ਹੁਣ ਚੱਲਣ ਦੀ ਤਿਆਰੀ ਕਰੀਏ। ਮੈਨੂੰ ਲੱਗਦਾ ਬਾਰਿਸ਼ ਨਾ ਹੋ ਜਾਵੇ, ਮੀਂਹ ਮੂੰਹ ਪੈ ਗਿਆ ਫਿਰ ਔਖੇ ਹੋਵਾਂਗੇ। ਇਸ ਤੋਂ ਪਹਿਲਾਂ ਨਿਕਲੀਏ ਆਪਾਂ। ਹੁਣ ਕਾਫੀ ਟਾਈਮ ਇੱਥੇ ਮੈਂ ਫੋਟੋਆਂ ਫੋਟੋਆਂ ਖਿੱਚ ਕੇ ਹੁਣ ਮੈਂ ਵਾਪਸ ਚੱਲਿਆ maclodganj। ਸੋ ਦੇਖਦੇ ਹਾਂ ਜੇ ਟਾਈਮ ਬਚਿਆ ਤਾਂ ਠੀਕ ਆ, ਨਹੀਂ ਤਾਂ ਫਿਰ ਜੇ ਟਾਈਮ ਲੱਗੂਗਾ ਆਪਾਂ ਜਾਵਾਂਗੇ ਧਰਮਕੋਟ, ਨਹੀਂ ਤਾਂ ਆਪਾਂ ਫਿਰ ਸਟੇ ਕਰਾਂਗੇ ਉਹਦੇ ਵਿੱਚ maclodganj ਤੋਂ। ਵਾਪਸੀ ਤੇ ਕੁਝ ਇਦਾਂ ਦਾ ਝਾਕਾ ਇੱਥੋਂ ਦਾ, ਸੋਹਣਾ, ਮੈਨੂੰ ਕਾਫੀ ਪਰਸਨਲੀ ਪਸੰਦ ਆਇਆ ਇੱਥੋਂ ਦਾ। ਉਹ ਥੱਲੇ ਚੱਲਦੇ ਆ, ਉੱਥੇ ਜਾ ਕੇ ਦੇਖਦੇ ਆ, ਮੈਗੀ ਮੂਗੀ ਖਾ ਕੇ ਆਉਂਦੇ। ਵਧੀਆ ਪਲੇਸ ਬਣੀ ਆ, ਬਟ ਥੱਲੇ ਇੱਧਰ ਦੀ ਜਾਵਾਂਗੇ, ਇੱਧਰ ਸਾਹਮਣੇ ਉਹ ਰਸਤਾ ਥੱਲੇ ਦੀ ਇੱਧਰ ਦੀ ਜਾ ਕੇ ਉਹ ਸਾਹਮਣੇ ਇੱਥੇ ਸਾਹਮਣੇ ਆ ਜਗਾੜ ਆ, ਇੱਥੇ ਸਾਈਕਲ ਜਿਹੜੀ ਆ ਰੱਸੀ ਤੇ ਚਲਾਉਂਦੇ। ਵਧੀਆ ਆਈਟਮ ਆ ਇਹ ਵੀ, ਪਰ ਆਪਣੇ ਲਈ ਨਹੀਂ। ਥੱਲੇ ਨੋ ਨੇਮ ਕੈਫੇ ਸੀਗਾ, ਉੱਥੋਂ ਮੈਂ ਨਾ ਮੈਗੀ ਖਾ ਕੇ ਆ ਗਿਆ ਹੁਣ। ਫੇਰ ਅੱਗੇ ਆਪਾਂ ਹੁਣ ਜਾਣਾ ਵਾ ਧਰਮਕੋਟ ਵੱਲ, ਸੋ ਉੱਧਰ ਨੂੰ ਹੌਲੀ ਹੌਲੀ ਨਿਕਲੀਏ। ਫਾਈਨਲੀ ਆਪਾਂ ਫੇਰ ਵਾਪਸ ਆ ਗਏ ਉੱਥੇ ਹੀ ਜਿੱਥੋਂ ਧਰਮਕੋਟ ਦਾ ਰਸਤਾ ਜਾਂਦਾ। ਸੋ ਇੱਧਰ ਨੂੰ ਹੁਣ ਚੱਲਦੇ। ਪਿੱਛੋਂ ਮੈਂ ਲਿਫਟ ਲੈ ਕੇ ਆ ਗਿਆ ਸੀਗਾ, ਰਾਹ 'ਚ ਇੱਕ ਮੁੰਡਾ ਮੋਟਰਸਾਈਕਲ ਤੇ ਆ ਰਿਹਾ ਸੀ, ਮੈਂ ਉਹਦੇ ਨਾਲ ਲਿਫਟ ਲੈ ਲਈ, ਮੇਰਾ ਫਾਇਦਾ ਹੋ ਗਿਆ ਇੱਥੋਂ ਤੱਕ ਆਉਣ ਦਾ। ਫਾਈਨਲੀ ਆਪਾਂ ਆ ਗਏ ਧਰਮਕੋਟ, the spiritual centre of Dharamkot, Tamiyari the angels. ਪਿੱਛੇ ਕੈਫੇ ਸੀਗਾ, ਉਹਦੇ ਵਿੱਚ ਮੈਂ ਪੁੱਛ ਕੇ ਆਇਆ ਵੀ ਇਹ ਧਰਮਕੋਟ ਵਾਲੀ ਮਾਰਕੀਟ ਕਿੱਧਰ ਆ, ਉਹਨਾਂ ਨੇ ਫਿਰ ਇੱਧਰ ਦਾ ਰਾਹ ਦੱਸਿਆ। ਸੋ ਆਪਾਂ ਹੁਣ ਥੱਲੇ ਜਾ ਰਹੇ ਹਾਂ, ਇੱਥੋਂ ਦੇਖਦੇ ਹਾਂ। ਇੱਥੋਂ ਦੀ ਧਰਮਕੋਟ ਦੀ ਮਾਰਕੀਟ ਬੜੀ ਮਸ਼ਹੂਰ ਆ। ਜਿਹੜੀ ਮਾਰਕੀਟ ਆਪਾਂ ਲੱਭ ਰਹੇ ਸੀ ਉਹ ਇੱਧਰ ਆ ਇਹਨਾਂ ਦੀ, ਤੇ ਕਾਫੀ ਸਮਾਨ ਮਿਲਦਾ ਜੋ ਦੂਸਰੇ ਇਜ਼ਰਾਈਲੀ ਲੋਕਾਂ ਨੂੰ ਅਟਰੈਕਟ ਕਰਦਾ।
ਇੱਥੇ ਕੁਝ ਇਦਾਂ ਦੇ ਸਮਾਨ ਮਿਲਦਾ। ਆਹ ਸਟਰੀਟ ਕਾਫੀ ਮੈਂ ਫੇਮਸ ਦੇਖੀ ਆ, ਮਤਲਬ ਮੈਂ ਜਦੋਂ ਮੈਂ ਆਉਣਾ ਸੀਗਾ ਉਸ ਤੋਂ ਪਹਿਲਾਂ ਮੈਂ ਦੇਖਿਆ ਸੀ, ਇੱਥੇ ਕਾਫੀ ਜਣਾ ਮਤਲਬ ਲੋਕ ਆਏ ਸੀਗੇ। ਇਹਦੀ ਵੀਡੀਓ YouTube ਤੇ ਪਾਈ ਹੋਈ ਸੀ। ਸੋ ਇੱਥੇ ਕਾਫੀ ਇਜ਼ਰਾਈਲੀ ਨਜ਼ਰ ਆ ਰਹੇ। ਆਪਾਂ ਕਾਫੀ ਮੰਗਾਈ ਸੀਗੀ, ਸੋ ਆਪਾਂ ਨੂੰ ਪਈ ਇੱਕ ਸੌ ਚਾਲੀ ਰੁਪਏ ਦੀ। ਪਿੱਛੋਂ ਆਪਾਂ ਕਾਫੀ ਪੀ ਲਈ ਸੀਗੀ, ਉਹ ਕਾਫੀ ਬਾਹਲੀ ਕੌੜੀ ਸੀ। ਕਹਿੰਦੇ ਦੁੱਧ ਵਾਲੀ ਆ, ਮੈਂ ਬਾਅਦ ਚ ਉਹਨਾਂ ਨੇ ਦੱਸਿਆ ਵੀ ਸੋਇਆਬੀਨ ਦੇ ਦੁੱਧ ਵਾਲੀ ਆ। ਮੈਂ ਕਿਹਾ ਚੱਲ ਕੋਈ ਨਾ, ਔਖੀ ਸੌਖੀ ਲੰਘਾ ਲੈਨੇ। ਸਾਹਮਣੇ ਜਿੱਦਾਂ ਪਹਾੜੀਆਂ ਉੱਚੀਆਂ, ਤਾਂ ਇੱਧਰ ਵਿੱਚ ਦੀ ਘੁੰਮਦੇ ਘੁਮਾਉਂਦੇ ਮੈਂ ਇੱਧਰ ਆਇਆ। ਸੋ ਮੈਂ ਇੱਧਰ ਉੱਪਰ ਜਾਊਂਗਾ ਹੁਣ। ਕਾਫੀ ਲੰਬਾ ਤਾਂ ਨਹੀਂ ਹੈ, ਬਟ ਫਿਰ ਵੀ ਠੀਕ ਹੈ। ਪਿੰਡ ਸੋਹਣਾ ਹੈ ਔਰ ਲੋਕ ਵੀ ਕਾਫੀ ਵੱਖ-ਵੱਖ ਕਲਚਰ, ਵੱਖ-ਵੱਖ ਏਰੀਆ ਦੇ ਇੱਥੇ ਮਿਲਦੇ ਆ ਦੇਖਣ ਨੂੰ। ਸੋ ਮੈਂ ਅੱਗੇ ਜਾ ਰਿਹਾ ਹੁਣ, ਇੱਧਰ ਉੱਪਰ ਜਾ ਕੇ ਦੇਖਦੇ ਆ ਕੀ ਹੈ ਇੱਧਰ। ਪਿੱਛੇ ਇੱਕ ਬੰਦਾ ਮਿਲਿਆ, ਉਹ ਸਟੋਨ ਜਿਹਾ ਵੇਚਦਾ, ਜਿਹੜੇ ਮਾਈਨਾਂ ਚੋਂ ਨਿਕਲਦੇ ਆ, ਵੱਖ-ਵੱਖ ਤਰ੍ਹਾਂ ਦੇ ਹੁੰਦੇ ਆ। ਉਹਨੂੰ ਪੁੱਛਿਆ ਸੀ, ਉਹ ਕਹਿੰਦਾ ਇਹ ਜਿਹੜਾ ਵਾ ਉੱਪਰ ਜਿਹੜਾ, ਇਹਨੂੰ ਉੱਪਰ ਧਰਮਕੋਟ ਕਹਿੰਦੇ ਆ। ਸੋ ਤੁਸੀਂ ਉੱਪਰ ਜਾ ਸਕਦੇ ਹੋ ਜਿੱਥੋਂ ਤੱਕ ਤੁਸੀਂ ਜਾਣਾ ਚਾਹੋ। ਬਾਕੀ ਉੱਤੇ ਦੇਖਦੇ ਆ, ਕੁਝ ਖਾਸ ਤਾਂ ਲੱਗਦਾ ਨਹੀਂ ਮੈਨੂੰ। ਸੋ ਇੱਧਰ ਜਾ ਕੇ ਦੇਖਦੇ ਆ ਕੀ ਮਿਲਦਾ ਦੇਖਣ ਨੂੰ। ਆਹ ਜਿਹੜੇ ਗੋਰੇ ਸੀਗੇ, ਇਹ ਇਹਨਾਂ ਦਾ ਹਿਸਾਬ ਹੋਰ ਤਰ੍ਹਾਂ ਦਾ ਹੈ। ਜਿਹੜੇ ਇਜ਼ਰਾਈਲੀ ਆ, ਜਦੋਂ ਵੀ ਕੋਲੋਂ ਦੀ ਲੰਘਦੇ ਆ, ਸਮਾਈਲ ਜੀ ਕਰਕੇ ਲੰਘ ਜਾਂਦੇ। ਚਲੋ, ਪਿੱਛੇ ਇੱਕ ਬੰਦੇ ਨੂੰ ਪੁੱਛਿਆ, ਉਹ ਕਹਿੰਦਾ ਆਹ ਜਿਹੜਾ ਰਸਤਾ ਜਾ ਰਿਹਾ ਇਹ ਇੱਧਰ ਤੁਸੀਂ ਕੋਈ ਕੈਫੇ ਦੇਖ ਸਕਦੇ ਹੋ। ਸੋ ਦੂਜਾ ਰਸਤਾ ਉਹ ਫਿਰ ਘੁੰਮ ਘਮਾ ਕੇ ਭਾਗਸੂਨਾਗ ਵਾਟਰਫਾਲ ਵੱਲ ਚੱਲ ਜਾਣਾ। ਸੋ ਪਹਿਲਾਂ ਇੱਧਰ ਜਾਂਦੇ ਆ, ਫਿਰ ਆਪਾਂ ਜਾਵਾਂਗੇ ਉੱਧਰਲੇ ਬੰਨੇ, ਦੂਜੇ ਬੰਨੇ ਜਿੱਧਰ ਭਾਗਸੂਨਾਗ ਵਾਟਰਫਾਲ ਆ। ਫਿਰ ਲੱਭਾਂਗੇ ਹੋਸਟਲ, ਰਾਤ ਕੱਟਾਂਗੇ ਹੋਸਟਲ 'ਚ। ਸੋ ਕੱਲ ਆਪਾਂ ਕਰਾਂਗੇ ਤ੍ਰਿਉਂਡ ਟਰੈਕ। ਮੈਂ ਪਿੱਛੇ ਗਿਆ ਸੀ ਉੱਤੇ, ਉਧਰ ਮੈਨੂੰ ਇੱਕ ਕੈਫੇ ਦੇ ਮੂਹਰੇ ਨਾ ਉਹ ਮਿਲਿਆ ਗੋਰਾ, ਗੋਰੀ ਬੈਠੇ ਸੀਗੇ, ਉਹ ਬੈਲਜੀਅਮ ਤੋਂ ਆਏ ਹੋਏ ਸੀਗੇ। ਸੋ ਮੈਂ ਉਹਨੂੰ ਪੁੱਛਦੇ ਸੀਗੇ ਵੀ ਤੁਸੀਂ ਕਿੱਥੋਂ ਆਏ, ਮੈਂ ਕਿਹਾ ਵੀ ਜਿੱਦਾਂ ਪੰਜਾਬ ਤੋਂ। ਸੋ ਉਹਨੇ ਪੁੱਛਿਆ, ਮੈਂ ਕਿਹਾ ਮੈਂ ਪੁੱਛਿਆ ਉਹਨੂੰ ਵੀ ਮੈਂ ਤੁਸੀਂ ਅਹ, ਦਰਬਾਰ ਸਾਹਿਬ ਗਏ? ਕਹਿੰਦੀ ਮੈਂ ਨਹੀਂ, ਮਤਲਬ ਉਹਨੇ ਕਿਹਾ ਵੀ ਕਾਫੀ ਸਾਲ ਪਹਿਲਾਂ ਮੈਂ ਜਾ ਹੋਈ ਆ। ਸੋ ਇਹ ਉਹ ਕਹਿੰਦੀ ਸੀ ਮੈਂ ਬਿਜ਼ਨਸ ਕਰਦੀ ਆ, ਤੇ ਮੈਂ ਕਿਹਾ ਠੀਕ ਆ। ਸੋ ਉਹ ਜਿਹੜੇ ਸਿੱਖ ਪੀਪਲ ਲਈ ਜਾਂ ਆਪਣੇ ਸਿੱਖਾਂ ਲਈ ਬਾਰੇ ਕਾਫੀ ਕੁਝ ਜਾਣਦੇ ਸੀਗੇ। ਸੋ ਜ਼ਿਆਦਾ ਤਾਂ ਗੱਲ ਨਹੀਂ ਕੀਤੀ, ਬਟ ਫਿਰ ਵੀ ਉਹਨੇ ਜੋ ਦੱਸਿਆ ਮੈਨੂੰ ਕਾਫੀ ਵਧੀਆ ਲੱਗਾ। ਆ ਜਿਹੜੀ ਪਹਾੜੀ ਦੇਖ ਰਹੇ ਹੋ ਸਾਹਮਣੇ, ਇਸ ਤੇ ਕਈ ਘਰ ਵੀ ਆ ਬਹੁਤ ਉਚਾਈ ਤੇ ਜਾ ਕੇ, ਤੇ ਇੱਕ ਦੋ ਮੰਦਿਰ ਵੀ ਬਣੇ ਹੋਏ ਆ ਸਾਹਮਣੇ। ਪਰ ਇੰਨੀ ਦੂਰ ਤੱਕ ਮਤਲਬ ਧੰਨ ਹੈ ਇਹ ਲੋਕ ਜਿਹੜੇ ਪਹੁੰਚ ਜਾਂਦੇ ਆ, ਆਪਣਾ ਤਾਂ ਔਖਾ ਬਾਈ।
ਕਾਫੀ ਟਾਈਮ ਖੋਜ ਕਰਨ ਤੋਂ ਬਾਅਦ ਲੱਭ ਦੇ ਲੱਭਾਉਂਦੇ ਮੈਂ ਇੱਧਰ ਆਇਆ ਸੀਗਾ ਉੱਪਰ। ਸੋ ਮੈਨੂੰ ਇਦਾਂ ਦਾ ਕੁਝ ਕਮਰਾ ਮਿਲਿਆ, ਇਹਦੇ ਵਿੱਚ ਇਹ ਬੈੱਡ ਮਿਲਦਾ ਹੁੰਦਾ ਪੰਜ ਸੌ ਰੁਪਏ ਦਾ, ਇਹਨੂੰ ਡੋਮ ਕਹਿ ਦਿੰਦੇ। ਸੋ ਮੈਨੂੰ ਇਹ ਮਿਲਿਆ ਇੱਕ ਬੈੱਡ। ਸੋ ਇੱਧਰ ਇਹ ਬਾਥਰੂਮ ਆ। ਸੋ ਸੁਬਾਹ ਜਿਹੜਾ ਸਵੇਰ ਤੱਕ ਮੈਨੂੰ ਨਾ ਗਿਆਰਾਂ ਕੁ ਵਜੇ ਤੱਕ ਉਹਨਾਂ ਨੇ ਕਿਹਾ ਵੀ ਹਾਂ ਮਿਲੇਗਾ ਕਮਰਾ। ਸੋ ਵਧੀਆ, ਇੱਕ ਰਾਤ ਲਈ ਠੀਕ ਆ ਇੰਨੇ ਕੁ ਰੇਟ ਵਿੱਚ। ਇਸ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸੋ ਕੱਲ੍ਹ ਨੂੰ ਆਪਾਂ ਜਾਣਾ ਵਾ ਇੱਕ ਤ੍ਰਿਉਂਡ ਟਰੈਕ, ਸੋ ਉਹ ਕੱਲ੍ਹ ਕਰਾਂਗੇ। ਤੇ ਉਹਦੇ ਲਈ ਮੈਨੂੰ ਸਵੇਰੇ ਸੱਤ ਕੁ ਵਜੇ ਮੈਂ ਨਿਕਲੂੰਗਾ ਇੱਥੋਂ, ਤੇ ਮੈਨੂੰ ਉੱਪਰ ਜਾਣਾ ਲਈ ਘੱਟੋ ਘੱਟ ਦੋ ਢਾਈ ਘੰਟੇ ਤੋਂ ਢਾਈ ਘੰਟੇ ਤੋਂ ਵੱਧ ਹੀ ਲੱਗ ਸਕਦਾ, ਕਿਉਂਕਿ ਕਾਫੀ ਪਹਾੜੀ ਉਚਾਈ ਚੜ੍ਹਨਾ ਪੈਂਦਾ ਵਾ। ਸੋ ਥੋੜ੍ਹਾ ਰੁਕ ਰੁਕ ਕੇ ਬੰਦਾ ਚੜ੍ਹਦਾ। ਸੋ ਕੱਲ੍ਹ ਨੂੰ ਆਪਾਂ ਉੱਧਰ ਜਾਵਾਂਗੇ। ਸੋ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਜਰੂਰ ਕਰਿਓ। ਸੋ ਤੁਹਾਡਾ ਇੰਨਾ ਹੀ ਬਹੁਤ ਬਹੁਤ ਧੰਨਵਾਦ। ਇਹ ਵੀਡੀਓ ਪੂਰੀ ਜਰੂਰ ਦੇਖਿਓ। Thank you, bye.